ਅਕਾਲ ਤਖਤ ਸਾਹਿਬ ਤੋਂ ਇੱਕ ਨਿਹੰਗ ਦਾ ਬਾਣਾ ਪਾ ਕੇ ਸਿੱਖਾਂ ਜਾਂ ਖਾਸ ਕਰਕੇ ਐਵੇਂ ਦੀਆਂ ਟਿੱਪਣੀਆਂ ਕਰਨ ਵਾਲਾ ਵਿਅਕਤੀ, ਜਿਹੜਾ ਵਿਅਕਤੀ ਪੰਜਾਬ ਦੇ ਵਿੱਚ ਬਿਨਾਂ ਮਤਲਬ ਤੋਂ ਜਾਤੀਵਾਦ ਦਾ ਪਾੜਾ ਜਿਹੜਾ ਪੈਦਾ ਕਰ ਰਿਹਾ ਸੀ, ਉਹਦੇ ਬਾਰੇ ਇੱਕ ਕਹਿ ਸਕਦੇ ਹੋ ਕਿ ਫਰਮਾਨ ਜਾਰੀ ਕੀਤਾ ਗਿਆ ਕਿ ਇਹ ਬਹਿਰੂਪੀਆ ਹੈ। ਹੁਣ ਇਸ ਗੱਲ ਨੂੰ ਸਮਝਿਓ, ਕੋਈ ਸਮਾਂ ਸੀ ਬਹਿਰੂਪੀਏ ਜਿਹੜੇ ਸੀ ਉਹ ਦੂਸਰੇ ਰਾਜਾਂ ਦੇ ਵਿੱਚ ਖੁਫੀਆ ਜਾਣਕਾਰੀ ਇਕੱਠੀ ਕਰਨ ਦੇ ਵਾਸਤੇ ਵਰਤੇ ਜਾਂਦੇ ਸੀ। ਅੱਜ ਤਬਦੀਲੀ ਇਹ ਆ ਗਈ ਹੈ ਕਿ ਸਿੱਖ ਵਿਰੋਧੀ ਸੋਚ ਵਾਲਿਆਂ ਦੇ ਕਰਿੰਦੇ ਜਿਹੜੇ ਨੇ ਉਹ ਬਹਿਰੂਪੀਏ ਬਣੇ ਹੋਏ ਨੇ। ਤਬਦੀਲੀ ਇੰਨੀ ਕੁ ਹੈ। ਮੈਂ ਤੁਹਾਨੂੰ ਇੱਕ ਗੱਲ ਸਾਂਝੀ ਕਰਾਉਣਾ ਹੈ ਕਿ ਜਿਹੜੇ ਬਹਿਰੂਪੀਏ ਹੁੰਦੇ ਨੇ ਨਾ, ਉਹਨਾਂ ਦਾ ਵੀ ਇੱਕ ਕਿਰਦਾਰ ਹੁੰਦਾ ਸੀ। ਤਾਂ ਜਿਹੜਾ ਹੁਣ ਵਾਲਾ ਬਹਿਰੂਪੀਆ ਹੈ, ਇਹਦੇ ਬਾਰੇ ਸਿਰਫ ਇੰਨਾ ਕੁ ਪਤਾ ਲੱਗਾ ਹੈ ਕਿ ਇਹ ਵਾਤਾਵਰਨ ਤੇ ਜੀਵ ਪ੍ਰੇਮੀ ਹੈ, ਕਿਉਂਕਿ ਮੈਂ ਉਹਦੀ ਇੱਕ ਇੰਟਰਵਿਊ ਦੇ ਵਿੱਚ ਸੁਣਿਆ ਤੇ ਉਹ ਕਹਿੰਦਾ ਮੈਂ ਨਹਾ ਕੇ ਨਹੀਂ ਆਇਆ। ਇਹਦਾ ਮਤਲਬ ਉਹ ਵਾਤਾਵਰਨ ਪ੍ਰੇਮੀ ਵੀ ਹੈ, ਪਾਣੀ ਵੀ ਬਚਾਉਂਦਾ ਹੈ ਤੇ ਜੂਆਂ ਵੀ ਵਧਾਉਂਦਾ ਹੈ। ਸੋ ਉਹ ਜੀਵ ਪ੍ਰੇਮੀ ਵੀ ਹੈ ਤੇ ਵਾਤਾਵਰਨ ਪ੍ਰੇਮੀ ਵੀ ਹੈ। ਖੈਰ, ਪੁਰਾਣੇ ਸਮਿਆਂ ਦੇ ਵਿੱਚ ਮੈਂ ਇੱਕ ਬਹਿਰੂਪੀਏ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਦਾ। ਰਾਜੇ ਦੇ ਦਰਬਾਰ ਦੇ ਵਿੱਚ ਬਹਿਰੂਪੀਏ ਸੀ। ਇੱਕ ਦਿਨ ਰਾਜਾ ਉਹਨਾਂ ਬਹਿਰੂਪੀਆਂ ਨੂੰ ਕਹਿੰਦਾ, ਬੜੀ ਜ਼ਿੰਦਗੀ ਜੀ ਲਈ, ਬਹੁਤ ਕੁਝ ਵੇਖ ਲਿਆ, ਤੇ ਹੁਣ ਜੀ ਕਰਦਾ ਕਿ ਕੋਈ ਪੂਰਨ ਸੰਤ ਮਿਲੇ ਮੈਨੂੰ, ਕੋਈ ਪੂਰਨ ਸੰਤ ਮਿਲੇ। ਸਭਾ ਉੱਠ ਗਈ। ਇੱਕ ਬਹਿਰੂਪੀਆ ਘਰ ਜਾ ਕੇ ਵਿਚਾਰ ਕਰਦਾ ਹੈ ਕਿ ਭੇਸ ਤਾਂ ਬਦਲਣਾ ਆਪਣਾ ਕੰਮ ਹੀ ਹੈ, ਕਿਉਂ ਨਾ ਪੂਰਨ ਸੰਤ ਮੈਂ ਹੀ ਬਣ ਜਾਵਾਂ। ਉਹਨੇ ਲਗਾਤਾਰ ਕੁਝ ਮਹੀਨੇ ਅਭਿਆਸ ਕੀਤਾ, ਰਿਆਜ਼ ਕੀਤਾ। ਅਖੀਰ ਇੱਕ ਦਿਨ ਰਾਜੇ ਦੇ ਦਰਬਾਰ 'ਚ ਚਲਾ ਗਿਆ। ਜਾ ਕੇ ਦਰਬਾਨਾਂ ਨੂੰ ਕਹਿੰਦਾ ਹੈ ਕਿ ਰਾਜੇ ਨੂੰ ਕਹੋ ਸੰਤ ਆਇਆ ਕੋਈ, ਫਕੀਰ ਆਇਆ ਕੋਈ। ਰਾਜੇ ਨੇ ਅੰਦਰ ਬੁਲਾ ਲਿਆ ਉਹਨੂੰ। ਤਿਆਰੀ ਉਹਨੇ ਬਹੁਤ ਕੀਤੀ ਸੀ, ਬਹਿਰੂਪੀਆ ਸੀ ਨਾ। ਹੁਣ ਅੱਜ ਕੱਲ੍ਹ ਤੇ ਬਹਿਰੂਪੀਏ ਪੌਡਕਾਸਟਾਂ 'ਚ ਬਹਿੰਦੇ ਨੇ, ਉਦੋਂ ਰਾਜਿਆਂ ਸਾਹਮਣੇ ਬਹਿਣਾ ਪੈਂਦਾ ਸੀ। ਤਿਆਰੀ ਬਹੁਤ ਕੀਤੀ। ਰਾਜੇ ਨੇ ਜਿੰਨੇ ਵੀ ਧਰਮ ਦੇ ਸਵਾਲ ਪੁੱਛੇ, ਉਹਨੇ ਸਾਰਿਆਂ ਦੇ ਜਵਾਬ ਦਿੱਤੇ। ਰਾਜਾ ਕਹਿੰਦਾ, ਮੈਂ ਅਗਲੇ ਦਿਨ ਫਿਰ ਤੈਨੂੰ ਮਿਲਣਾ ਚਾਹੁੰਦਾ। ਅਗਲੇ ਦਿਨ ਫਿਰ ਜਿੰਨੇ ਸਵਾਲ ਪੁੱਛੇ, ਉਹਨੇ ਸਾਰੇ ਜਵਾਬ ਦਿੱਤੇ। ਅਖੀਰ 3-4 ਦਿਨ ਪ੍ਰੀਖਿਆ ਲੈਣ ਤੋਂ ਬਾਅਦ ਰਾਜਾ ਉਹਨੂੰ ਕਹਿੰਦਾ, ਤੂੰ ਅੱਜ ਤੋਂ ਬਾਅਦ ਮੇਰਾ ਧਰਮ ਗੁਰੂ, ਤੂੰ ਮੇਰਾ ਰਾਜਗੁਰੂ। ਰਾਜੇ ਨੇ ਆਪਣੇ ਅਹਿਲਕਾਰਾਂ ਨੂੰ ਕਿਹਾ ਕਿ ਇੱਕ ਸੋਨੇ ਦੀਆਂ ਮੋਹਰਾਂ ਦੀ ਥਾਲੀ ਭਰ ਕੇ ਲਿਆਓ ਤੇ ਇਹਦੀ ਝੋਲੀ 'ਚ ਪਾ ਦਿਓ। ਜਦੋਂ ਸੋਨੇ ਦੀਆਂ ਮੋਹਰਾਂ ਦੀ ਥਾਲੀ ਲਿਆਂਦੀ ਗਈ, ਉਹਦੀ ਝੋਲੀ 'ਚ ਪਾਉਣ ਦੇ ਵਾਸਤੇ ਅਹਿਲਕਾਰ ਅੱਗੇ ਵਧਿਆ ਤੇ ਉਹ ਬਹਿਰੂਪੀਆ ਜਿਹੜਾ ਸੰਤ ਬਣਿਆ ਸੀ, ਹੱਥ ਜੋੜ ਕੇ ਕਹਿੰਦਾ, ਰਾਜਾ ਨਹੀਂ, 4 ਦਿਨ ਤੇ ਮਾਇਆ ਤੇ ਚਰਚਾ ਕੀਤੀ ਹੈ ਕਿ ਮਾਇਆ ਤੋਂ ਬਚਣਾ ਹੈ, ਅੱਜ ਮੈਂ ਮਾਇਆ ਹੀ ਸਵੀਕਾਰ ਕਰ ਲਵਾਂ ਤੇ ਸੰਤ ਕਾਹਦਾ ਹੋਇਆ?
ਰਾਜਾ ਹੋਰ ਪ੍ਰਭਾਵਿਤ ਹੋ ਗਿਆ ਵੀ ਇਹ ਤੇ ਸੱਚਮੁੱਚ ਸੰਤ, ਇੰਨੀ ਮਾਇਆ ਦੇਣ ਲੱਗੇ ਸੀ, ਇਹਨੇ ਲਈ ਕਿਉਂ ਨਹੀਂ? ਦਿਨ ਬੀਤ ਗਿਆ। ਅਗਲੇ ਦਿਨ ਬਹਿਰੂਪੀਆ ਸੰਤ ਦਾ ਲਿਬਾਸ ਲਾਹ ਕੇ ਫਿਰ ਰਾਜੇ ਦੇ ਦਰਬਾਰ 'ਚ ਆਇਆ। ਰਾਜੇ ਨੂੰ ਜਾ ਕੇ ਬਹਿੰਦਾ, ਰਾਜਾ, ਪਛਾਣਿਆ ਮੈਨੂੰ? ਕਹਿੰਦਾ, ਨਹੀਂ। ਕਹਿੰਦਾ, ਮੈਂ ਹੀ ਸੰਤ ਦਾ ਭੇਸ ਧਾਰ ਕੇ ਤੇਰੇ ਕੋਲ ਆਇਆ ਸੀ, ਮੈਂ ਤੇਰਾ ਹੀ ਬਹਿਰੂਪੀਆ। ਰਾਜਾ ਬੜਾ ਖੁਸ਼ ਹੋਇਆ। ਕਹਿੰਦਾ, ਇੰਨੀ ਸੋਹਣੀ ਅਦਾਕਾਰੀ ਕੀਤੀ, ਇੰਨਾ ਸੋਹਣਾ ਨਾਟਕ ਕੀਤਾ, ਇੰਨੀ ਪਿਆਰੀ ਅਦਾਕਾਰੀ, ਤੂੰ ਮੇਰਾ ਹੀ ਨੌਕਰ, ਤੂੰ ਮੇਰਾ ਹੀ ਬਹਿਰੂਪੀਆ, ਮੈਂ ਤੈਨੂੰ ਪਛਾਣ ਹੀ ਨਹੀਂ ਸਕਿਆ। ਬੜਾ ਖੁਸ਼ ਹੋਇਆ। ਉਸੇ ਵੇਲੇ ਆਪਣੇ ਅਹਿਲਕਾਰ ਨੂੰ ਕਹਿੰਦਾ, ਪੰਜ ਝੋਲਾ ਮੋਹਰਾਂ ਲਿਆ ਕੇ ਨਾ, ਪੰਜ ਮੋਹਰਾਂ ਇਹਦੀ ਝੋਲੀ 'ਚ ਇਨਾਮ ਪਾ ਦਿਓ, ਇਹਨੇ ਇੰਨੀ ਸੋਹਣੀ ਅਦਾਕਾਰੀ ਕੀਤੀ ਹੈ, ਇਹਨੂੰ ਪੰਜ ਮੋਹਰਾਂ ਇਨਾਮ ਦੇਣਾ। ਅਹਿਲਕਾਰ ਪੰਜ ਮੋਹਰਾਂ ਇਨਾਮ ਦੀਆਂ ਲੈ ਕੇ ਆਇਆ, ਬਹਿਰੂਪੀਏ ਨੇ ਹੱਸ ਕੇ ਝੋਲੀ 'ਚ ਪਾ ਲਈਆਂ। ਉੱਠ ਕੇ ਤੁਰਨ ਲੱਗਾ, ਰਾਜਾ ਕਹਿੰਦਾ, ਇੱਕ ਸਵਾਲ ਹੈ। ਕਹਿੰਦਾ, ਦੱਸੋ। ਕਹਿੰਦਾ, ਸਵਾਲ ਇਹ ਹੈ ਵੀ ਕੱਲ੍ਹ ਮੈਂ ਤੇਰੀ ਝੋਲੀ 'ਚ ਪਾਉਣ ਵਾਸਤੇ ਮੋਹਰਾਂ ਦਾ ਥਾਲ ਮੰਗਵਾਇਆ ਸੀ ਤੇ ਤੂੰ ਨਾਂਹ ਕਰਕੇ ਉੱਠ ਗਿਆ, ਅੱਜ ਪੰਜ ਮੋਹਰਾਂ ਲੈ ਲਈਆਂ। ਕਹਿੰਦਾ, ਰਾਜਾ, ਜੇ ਮੈਂ ਕੱਲ੍ਹ ਤੇਰੇ ਕੋਲੋਂ ਉਹ ਮੋਹਰਾਂ ਸਵੀਕਾਰ ਕਰਦਾ, ਮੇਰੇ ਲਿਬਾਸ ਨੂੰ ਲਾਜ ਲੱਗਣੀ ਸੀ, ਮੇਰੀ ਵੀ ਕੋਈ ਔਕਾਤ ਹੈ, ਭਾਵੇਂ ਮੈਂ ਬਹਿਰੂਪੀਆ ਹਾਂ। ਕੱਲ੍ਹ ਮੇਰੇ ਉਸ ਲਿਬਾਸ ਨੂੰ ਲਾਜ ਰੱਖਣੀ ਸੀ, ਅੱਜ ਮੈਂ ਅਸਲ ਦੇ ਵਿੱਚ ਬਹਿਰੂਪੀਆ ਹਾਂ ਤੇ ਮੈਂ ਤੇਰੇ ਕੋਲੋਂ ਪੰਜ ਮੋਹਰਾਂ ਸਵੀਕਾਰ ਕਰ ਲਈਆਂ। ਸੋ ਉਹਨਾਂ ਬਹਿਰੂਪੀਆਂ ਦੇ ਵੀ ਕੋਈ ਅਸੂਲ ਹੁੰਦੇ ਸੀ। ਤੇ ਸੱਚ ਜਾਣਿਓ, ਜਿਹੜੇ ਇਹ ਅੱਜ ਦੇ ਬਹਿਰੂਪੀਏ ਨੇ, ਇਹ ਤਾਂ ਕਿਤੇ ਨਾ ਕਿਤੇ ਨੂੰ ਸਮਾਜ ਨੂੰ ਵੰਡਣ ਦੇ ਵਾਸਤੇ, ਸਮਾਜ 'ਚ ਪਾੜਾ ਪਾਉਣ ਦੇ ਵਾਸਤੇ, ਉਸ ਦੇ ਵੱਲੋਂ ਕਿਹਾ ਗਿਆ ਕਿ ਇਸ ਹੜ੍ਹ ਪੀੜਤਾਂ ਦੀ ਸੇਵਾ ਦੇ ਦੌਰਾਨ ਦਲਿਤਾਂ ਦੇ ਨਾਲ ਵਿਤਕਰਾ ਕੀਤਾ ਗਿਆ। ਮੈਂ ਤੁਹਾਡੇ ਸਾਹਮਣੇ ਖੜ੍ਹਾ ਇਸ ਗੱਲ ਦਾ ਗਵਾਹ ਹਾਂ। ਵੈਸੇ ਤੇ ਗੁਰਬਾਣੀ ਦੇ ਵਿੱਚ ਕੋਈ ਉੱਚਾ ਨੀਵਾਂ ਨਹੀਂ। ਅਸੀਂ ਦਲਿਤ ਸ਼ਬਦ ਦੇ ਨਾਲ ਵੀ ਅਖੌਤੀ ਸ਼ਬਦ ਵਰਤਦੇ ਹਾਂ ਕਿ ਅਸੀਂ ਨਹੀਂ ਮੰਨਦੇ ਕੋਈ ਨੀਵਾਂ ਹੈ, ਅਖੌਤੀ ਹੈ ਕਿਹਾ ਜਾਂਦਾ ਹੈ, ਅਸੀਂ ਨਹੀਂ ਮੰਨਦੇ। ਸਾਡੇ ਲਈ ਤਾਂ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦੀਸੈ ਬਾਹਰਾ ਜੀਉ। ਮੈਂ ਜਿੰਨੇ ਵੀ ਢੱਠੇ ਘਰਾਂ ਦੇ ਵਿੱਚ ਗਿਆ ਹਾਂ, ਉਹ ਸਾਰੇ ਉਹੀ ਲੋਕ ਸੀ ਜਿਹਨੂੰ ਇੱਕ ਸਮਾਜ ਨੀਵੇਂ ਕਹਿ ਕੇ ਭੰਡਦਾ ਹੈ। ਔਰ ਇਸ ਤਰ੍ਹਾਂ ਦਾ ਨੈਰੇਟਿਵ ਮੀਡੀਆ 'ਚ ਪੇਸ਼ ਕਰਨਾ ਤੇ ਪੰਜਾਬ ਦੇ ਵਿੱਚ ਜਾਤੀਵਾਦ ਨੂੰ ਉਭਾਰਨਾ, ਤੇ ਜੇ ਬਹਿਰੂਪੀਆ ਕਹਿ ਦਿੱਤਾ ਹੈ ਤੇ ਫਿਰ ਉਹਦੀ ਪਰਿਭਾਸ਼ਾ ਹੀ ਬਦਲ ਦਿੱਤੀ ਗਈ। ਕਹਿੰਦਾ ਜੀ, ਮੈਨੂੰ ਬਹਿਰੂਪੀਆ ਇਸ ਕਰਕੇ ਕਿਹਾ, ਮੈਂ ਹਿੰਦੂ ਧਰਮ ਦੀ ਗੱਲ ਕਰਦਾ। ਵੀ ਕੋਈ ਹਿੰਦੂ ਧਰਮ ਦੀ ਗੱਲ ਕਰੇ, ਸਿੱਖ ਨੂੰ ਕੀ ਇਤਰਾਜ਼ ਹੋ ਸਕਦਾ? ਕੋਈ ਮੰਦਿਰ 'ਚ ਜਾਵੇ, ਕੋਈ ਮਸਜਿਦ 'ਚ ਜਾਵੇ, ਕੋਈ ਆਪਣੇ ਗਿਰਜੇ 'ਚ ਜਾਵੇ, ਅਸੀਂ ਤਾਂ ਹਮੇਸ਼ਾ ਕਹਿੰਦੇ ਕਿ ਹਰ ਬੰਦਾ ਆਪਣੇ ਧਰਮ 'ਚ ਪਰਪੱਕ ਰਵੇ।
ਤੇਰੇ ਮਾਲਾ ਪਾਉਣ ਤੇ ਕਿਸੇ ਨੂੰ ਇਤਰਾਜ਼ ਨਹੀਂ। ਇਤਰਾਜ਼ ਇਸ ਗੱਲ ਤੇ ਹੈ ਕਿ ਜਾਤੀਵਾਦ ਦਾ ਪੱਤਾ ਖੇਡ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕੀਤਾ ਗਿਆ। ਸੋ ਇਹ ਸੀ ਗੁਰੂ ਦੇਵ ਪਾਤਸ਼ਾਹ ਨੇ ਜਿਹੜੀ ਸਾਨੂੰ ਇਹ ਗੱਲ ਕਹੀ ਹੈ ਨਾ ਕਿ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਇਹ ਵੀ ਸਾਨੂੰ ਗੁਰੂ ਪਾਤਸ਼ਾਹ ਦਾ ਉਪਦੇਸ਼ ਹੈ ਔਰ ਇਸ ਉਪਦੇਸ਼ ਦੇ ਵਿੱਚੋਂ ਅਸੀਂ ਆਪਣਾ ਇੱਕ ਇਤਿਹਾਸ ਸਿਰਜ ਕੇ ਦੱਸਦੇ ਹਾਂ। ਉਹ ਇਤਿਹਾਸ ਅਸੀਂ ਪਹਿਲਾਂ ਵੀ ਸਿਰਜਿਆ, ਉਹ ਇਤਿਹਾਸ ਅਸੀਂ ਅੱਜ ਵੀ ਸਿਰਜ ਰਹੇ ਹਾਂ। ਇੱਕ ਅੰਗਰੇਜ਼ ਵਿਦਵਾਨ ਹੋਇਆ, ਉਹਦੀ ਕਿਤਾਬ ਹੈ Gospel of Guru Granth Sahib, Duncan Greenlees. ਉਹ ਕਹਿੰਦਾ ਕਿ ਜੇਕਰ ਦੁਨੀਆ ਦੀ ਭਾਸ਼ਾਵਾਂ ਦਾ ਕੋਈ ਰੂਹਾਨੀਅਤ ਤੇ ਧਾਰਮਿਕ ਕੋਸ਼ ਵੇਖਣਾ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਦੁਨੀਆ ਦੀਆਂ ਉਸ ਸਮੇਂ ਦੀਆਂ ਭਾਸ਼ਾਵਾਂ ਦਾ ਕੋਈ ਰੂਹਾਨੀਅਤ ਭਰਿਆ ਧਾਰਮਿਕ ਕੋਸ਼ ਵੇਖਣਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਨਹੀਂ ਤੇ ਸੱਚ ਜਾਣਿਓ, ਧਰਮਾਂ ਦੇ ਨਾਮ ਦੇ ਉੱਪਰ ਤੇ ਬੋਲੀ ਦੇ ਨਾਲ ਵੀ ਨਫ਼ਰਤ ਕੀਤੀ ਜਾਂਦੀ ਰਹੀ। ਆਹ ਦੇਵ ਬੋਲੀ ਹੈ, ਆਹ ਮਲੇਛ ਬੋਲੀ ਹੈ, ਆਹ ਕਾਫਰਾਂ ਦੀ ਬੋਲੀ ਹੈ, ਆਹ ਸਾਡੇ ਮਜ਼ਹਬ ਦੀ ਬੋਲੀ ਹੈ, ਬੋਲੀਆਂ ਦੇ ਨਾਲ ਵੀ। ਤੇ ਤੁਸੀਂ ਜਿਸ ਗੁਰੂ ਦੀ ਗੋਦ ਵਿੱਚ ਬੈਠੇ ਹੋ ਨਾ, ਕਿਤੇ ਭਾਸ਼ਾਵਾਂ ਦੇ ਖਜ਼ਾਨੇ ਦੇ ਦਰਸ਼ਨ ਤਾਂ ਕਰੋ। ਜਿੱਥੇ ਗੱਲ ਆਵੇਗੀ ਫਾਰਸੀ ਦੀ, ਯਕ ਅਰਜ ਗੁਫਤਮ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ। ਜਿੱਥੇ ਗੱਲ ਆਵੇਗੀ ਅਰਬੀ ਦੀ, ਪੀਰ ਪੈਗੰਬਰ ਸਾਲਕ ਸਾਦਕ ਸੌਦੇ ਔ ਸ਼ਹੀਦ, ਸ਼ੇਖ ਮਸ਼ਾਇਖ ਕਾਜ਼ੀ ਮੁੱਲਾ ਦਰ ਦਰਵੇਸ਼ ਰਸੀਦ, ਸਾਰੀ ਅਰਬੀ। ਜਿੱਥੇ ਗੱਲ ਆਵੇਗੀ ਸੰਸਕ੍ਰਿਤ ਦੀ, ਕਾਚ ਕੋਟੰਗ ਰਚੰਤ ਤੋਇ। ਜਿੱਥੇ ਗੱਲ ਆ ਜਾਵੇਗੀ ਤੁਹਾਡੀ ਲਹਿੰਦੀ ਬੋਲੀ ਦੀ, ਉੱਥੇ ਜੇ ਤਉ ਪ੍ਰਿਆ ਕੀ ਸਿੱਖ ਹਿਆਉ ਨਾ ਠਾਹੀ ਕਾਹੀ ਦਾ। ਜਿੰਨੀਆਂ ਵੀ ਉਸ ਸਮੇਂ ਦੀਆਂ ਪ੍ਰਚਲਿਤ ਬੋਲੀਆਂ ਨੇ, ਸਾਰੀਆਂ ਹੀ ਬੋਲੀਆਂ ਦੇ ਦੀਦਾਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੋ ਜਾਣਗੇ। ਬੋਲੀ ਦੇ ਆਧਾਰ ਤੇ ਉੱਪਰ ਵੀ ਕਿਸੇ ਨਾਲ ਕੋਈ ਵਿਤਕਰਾ ਨਹੀਂ। ਤੇ ਸੰਪਾਦਨਾ ਦੀ ਵਿਧ, ਇੱਕ ਪਾਤਸ਼ਾਹ ਦਾ ਸ਼ਬਦ ਹੈ ਬੜਾ ਪਿਆਰਾ, ਕਿਤੇ ਸਮਝਣ ਦਾ ਯਤਨ ਕਰਿਓ। ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ, ਨਾਨਕ ਜਿਤ ਆਹਰ ਜਗ ਉਬਰੈ, ਜਨ ਵਿਰਲਾ ਬੂਝੇ ਕੋਏ। ਹੁਣ ਇਹਦੇ ਚ ਆਹਰ ਸ਼ਬਦ ਤਿੰਨ ਵਾਰੀ ਆਇਆ। ਪਹਿਲਾ ਆਹਰ ਸਭ ਕਰਦਾ ਫਿਰੇ, ਸਭ ਬਹੁਵਚਨ ਹੈ ਨਾ, ਸਾਰੇ ਲੋਕ। ਉੱਥੇ ਜਿਹੜਾ ਰਾਰਾ ਹੈ ਉਹ ਬਿਲਕੁਲ ਮੁਕਤਾ ਹੈ, ਉਹਦੇ ਨਾਲ ਕੋਈ ਮਾਤਰਾ ਨਹੀਂ, ਕਿਉਂਕਿ ਉਹ ਬਹੁਵਚਨ ਹੈ। ਸ਼ਬਦ ਆਹਰ ਹੀ ਪੜ੍ਹਨਾ ਸੀ। ਅੱਗੇ ਆਹਰ ਇੱਕ ਨਾ ਹੋਏ, ਜਦੋਂ ਇੱਕ ਆ ਗਿਆ ਤੇ ਇੱਕ ਵਚਨ ਆ ਗਿਆ, ਤੇ ਰਾਰੇ ਦੇ ਪੈਰ ਔਂਕੜ ਆ ਗਿਆ, ਉੱਥੇ ਉਹ ਇੱਕ ਵਚਨ ਬਣ ਗਿਆ। ਇੱਕ ਆਹਰ ਬਹੁਵਚਨ, ਉਚਾਰਨ ਉਹੀ ਹੈ, ਆਹਰ ਸਭ ਕਰਦਾ ਫਿਰੇ, ਇੱਕ ਆਹਰ ਇੱਕ ਵਚਨ, ਆਹਰ ਇੱਕ ਨਾ ਹੋਏ, ਨਾਨਕ ਜਿਤ ਆਹਰ, ਕਿਰਿਆ ਆ ਗਈ ਨਾ ਕਿ ਜਿਸ ਆਹਰ ਦੇ ਨਾਲ, ਉੱਥੇ ਰਾਰੇ ਨੂੰ ਸਿਹਾਰੀ ਪੈ ਗਈ। ਨਾਨਕ ਜਿਤ ਆਹਰ ਜਗ ਉਬਰੇ, ਜਨ ਵਿਰਲਾ ਬੂਝੇ ਕੋਏ। ਹੁਣ ਸ਼ਬਦ ਤਾਂ ਇੱਕ ਹੀ ਸੀ ਆਹਰ, ਉਹਨੂੰ ਤੁਸੀਂ ਤਿੰਨਾਂ ਰੂਪਾਂ 'ਚ ਵੇਖ ਲਿਆ। ਉਹਨੂੰ ਤੁਸੀਂ ਮੁਕਤੇ 'ਚ ਵੀ ਵੇਖ ਲਿਆ, ਕੰਨੇ ਦੇ ਨਾਲ ਹੀ ਵੇਖ ਲਿਆ, ਸਿਹਾਰੀ ਦੇ ਨਾਲ ਹੀ ਵੇਖ ਲਿਆ। ਉਸ ਨੂੰ ਤੁਸੀਂ ਇੱਕ ਵਚਨ ਵੀ ਵੇਖਿਆ, ਬਹੁ ਵਚਨ ਵੀ ਵੇਖ ਲਿਆ ਤੇ ਕਿਰਿਆ ਵੀ ਵੇਖ ਲਿਆ। ਇਹ ਬਿਧ ਦੁਨੀਆ ਦੇ ਕਿਸੇ ਰੂਹਾਨੀ ਗ੍ਰੰਥ ਨਹੀਂ। ਵੈਸੇ ਤੇ ਮੈਂ ਜੇ ਆਰੰਭ ਦੀ ਗੱਲ ਕਰ ਦੇਵਾਂ ਨਾ, ਤੇ ਜਿਸ ਗੁਰੂ ਪਾਤਸ਼ਾਹ ਦੀ ਗੋਦ 'ਚ ਬੈਠੇ ਆ ਨਾ, ਇਹ ਤਾਂ ਸਾਨੂੰ ਮਾਣ ਹੈ ਹੀ ਹੈ ਕਿ ਦੁਨੀਆ ਦੇ ਪਹਿਲੇ ਐਸੇ ਗ੍ਰੰਥ ਜਿਨ੍ਹਾਂ ਨੂੰ ਗੁਰੂ ਦਾ ਰੁਤਬਾ ਹੈ। ਇਹਦੇ ਨਾਲ ਇੱਕ ਹੋਰ ਵੱਡੀ ਗੱਲ, ਦੁਨੀਆ ਦਾ ਕੋਈ ਗ੍ਰੰਥ ਨਹੀਂ ਜਿਹੜਾ ਅੰਕ ਗਣਿਤ ਤੋਂ ਸ਼ੁਰੂ ਹੁੰਦਾ ਹੋਵੇ, ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇੱਕ ਓੰਕਾਰ, ਇੱਕ ਅੰਕ ਗਣਿਤ ਹੈ, ਅੱਖਰ ਅੱਗੇ ਸ਼ੁਰੂ ਹੁੰਦੇ ਓੰਕਾਰ ਤੋਂ। ਦੁਨੀਆ ਦੇ ਪਹਿਲੇ ਗ੍ਰੰਥ ਨੇ ਜਿਹੜੇ ਅੰਕ ਗਣਿਤ ਤੋਂ ਸ਼ੁਰੂ ਹੁੰਦੇ ਨੇ, ਕਾਰਨ ਕਿ ਇੱਕ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ, ਸ਼ੁਰੂਆਤ ਹੀ ਇੱਕ ਤੋਂ ਹੈ। ਜਿਸ ਨੂੰ ਭੱਟ ਸਾਹਿਬਾਨ ਗੁਰੂ ਸਾਹਿਬ ਦੇ ਨਜ਼ਰੀਏ ਨੂੰ ਪੇਸ਼ ਕਰਦੇ ਕਹਿੰਦੇ ਨੇ ਨਾ, ਤੈਂ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਵਖਾਣਿਓ, ਨੈਣ ਬੈਨ ਮੋਹ ਇੱਕ, ਇੱਕ ਦੋਇ ਠਾਇ ਨਾ ਜਾਣਿਓ, ਸੁਪਨ ਇੱਕ, ਪ੍ਰਤੱਖ ਇੱਕ, ਏਕਸ ਮੈਂ ਲੀਣਿਓ। ਸਿਰਫ ਇੱਕ ਦੀ ਗੱਲ। ਇਸੇ ਕਰਕੇ ਆਰੰਭਤਾ ਹੀ ਇੱਕ ਤੋਂ, ਇੱਕ ਤੋਂ, ਅੰਕ ਗਣਿਤ ਤੋਂ ਆਰੰਭਤਾ। ਅਗਲੀ ਗੱਲ ਸੰਪਾਦਕੀ ਦੀ ਬਿਧ ਇੰਨੀ ਪਿਆਰੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਿਸ ਵੇਲੇ ਸ਼ੇਖ ਇਬਰਾਹਿਮ ਦੇ ਕੋਲ ਗਏ ਨੇ, ਅਸੀਂ ਜਦੋਂ ਜਨਮ ਸਾਖੀਆਂ ਪੜ੍ਹਦੇ ਹਾਂ ਤੇ ਲੜੀਵਾਰ ਲਿਖਣ ਪ੍ਰਣਾਲੀ ਹੋਣ ਦੇ ਕਰਕੇ, ਲੜੀਬੱਧਤਾ ਹੋਣ ਕਰਕੇ ਉੱਥੇ ਸ਼ਬਦ ਹੁੰਦਾ ਸ਼ੇਖ ਬ੍ਰਹਮ। ਬ੍ਰਹਮ ਮੁਸਲਮਾਨ ਵੀਰਾਂ ਦਾ ਨਾਮ ਨਹੀਂ ਹੈ, ਪਰ ਇਕੱਠੀ ਲੜੀਬੱਧਤਾ ਹੋਣ ਕਰਕੇ ਸ਼ੇਖ ਬ੍ਰਹਮ ਦਾ ਭਾਵ ਹੁੰਦਾ ਸ਼ੇਖ ਇਬਰਾਹਿਮ। ਸ਼ੇਖ ਇਬਰਾਹਿਮ ਜਿਹੜੇ ਨੇ, ਉਹ ਸ਼ੇਖ ਫਰੀਦ ਸਾਹਿਬ ਦੀ ਗੱਦੀ ਦੇ 13ਵੇਂ ਰੋਜ਼ਾ ਨਸ਼ੀਨ ਨੇ। ਉਹੀ ਫਰੀਦ ਸਾਹਿਬ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਸੋ ਇਹ 12ਵੀਂ ਸਦੀ 'ਚ ਹੋ ਚੁੱਕੇ ਨੇ। ਇਹਨਾਂ ਦੇ ਜਿਹੜੇ ਅਗਲੇ ਗੱਦੀ ਨਸ਼ੀਨ ਨੇ, ਇਹਨਾਂ ਤੋਂ ਬਾਅਦ 13ਵੇਂ ਗੱਦੀ ਨਸ਼ੀਨ ਸ਼ੇਖ ਇਬਰਾਹਿਮ, ਜਿਨ੍ਹਾਂ ਨੂੰ ਫਰੀਦ ਸਾਨੀ ਵੀ ਕਿਹਾ ਜਾਂਦਾ ਸੀ, ਉਹਨਾਂ ਦੀ ਮੁਲਾਕਾਤ ਹੁੰਦੀ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਨਾਲ। ਤੇ ਫਿਰ ਵੇਖੋ ਗੱਲ ਚੱਲਦੀ ਕਿਵੇਂ। ਉਹ ਗੁਰੂ ਨਾਨਕ ਸਾਹਿਬ ਨੂੰ ਇੱਕ ਸਵਾਲ ਕਰਦੇ ਨੇ, ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਅੱਜ ਵੀ ਜੇ ਉਹ ਸਵਾਲ ਕਿਸੇ ਨੂੰ ਕੀਤਾ ਜਾਵੇ ਤੇ ਜਿਸ ਵਿਅਕਤੀ ਨੇ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਨਹੀਂ ਪੜ੍ਹਿਆ, ਉਹ ਜਵਾਬ ਨਹੀਂ ਦੇ ਸਕਦਾ। ਕੋਈ ਵੀ ਵਿਦਵਾਨ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਜਿਸ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਨਹੀਂ ਪੜ੍ਹਿਆ, ਉਹ ਸ਼ੇਖ ਇਬਰਾਹਿਮ ਦੇ ਸਵਾਲ ਦਾ ਜਵਾਬ ਅੱਜ ਵੀ ਨਹੀਂ ਦੇ ਸਕਦਾ।
ਸਵਾਲ ਕੀ ਸੀ? ਪਾਤਸ਼ਾਹ, ਸਾਡੇ ਧਰਮ ਦੇ ਵਿੱਚ ਜਦੋਂ ਮਾਸ ਦੇ ਵਾਸਤੇ ਕਿਸੇ ਜੀਵ ਨੂੰ ਕਤਲ ਕੀਤਾ ਜਾਂਦਾ ਹੈ, ਜੇ ਉਸ ਕਤਲ ਦੇ ਦੌਰਾਨ ਕਲਮਾ ਪੜ੍ਹੀਏ ਤੇ ਉਹ ਮਾਸ ਹਲਾਲ ਹੈ। ਜੇ ਅਸੀਂ ਕਲਮਾ ਨਾ ਪੜ੍ਹੀਏ, ਜਾਨ ਤਾਂ ਫਿਰ ਵੀ ਜਾਂਦੀ ਹੈ, ਪਰ ਅਸੀਂ ਉਹ ਮਾਸ ਖਾ ਨਹੀਂ ਸਕਦੇ ਕਿਉਂਕਿ ਹਰਾਮ ਹੈ। ਜਾਨ ਵੀ ਗਈ, ਕਿਰਪਾਨ ਵੀ ਚੱਲੀ, ਖੂਨ ਵੀ ਵਗਿਆ, ਮਾਸ ਵੀ ਤਿਆਰ ਹੋ ਗਿਆ, ਪਰ ਖਾਧਾ ਤਾਂ ਜਾਵੇਗਾ ਜੇ ਕਲਮਾ ਪੜ੍ਹਿਆ, ਨਹੀਂ ਤੇ ਹਰਾਮ ਹੈ। ਪਾਤਸ਼ਾਹ ਮੁਸਕਰਾ ਪਏ। ਪੀਰ ਜੀ, ਸਵਾਲ ਦੱਸੋ। ਸਵਾਲ ਇਹ ਹੈ ਕਿ ਕੀ ਕੋਈ ਐਸਾ ਕਲਮਾ ਵੀ ਹੈ ਕਿ ਬੰਦੇ ਨੂੰ ਹਲਾਲ ਕੀਤਾ ਜਾਵੇ, ਇਨਸਾਨ ਨੂੰ ਹਲਾਲ ਕੀਤਾ ਜਾਵੇ, ਇਨਸਾਨ ਦਾ ਕਤਲ ਹਲਾਲ ਹੋਵੇ, ਖੂਨ ਵੀ ਵਗੇ, ਖੂਨ ਵੀ ਵਗੇ, ਕਤਲ ਵੀ ਹੋਵੇ, ਤਲਵਾਰ ਵੀ ਚੱਲੇ, ਪਰ ਇਹ ਕਤਲ ਹਰਾਮ ਨਾ ਹੋਵੇ, ਕਿਉਂਕਿ ਮਨੁੱਖੀ ਕਤਲ ਕਲਮਾ ਪੜ੍ਹ ਕੇ ਵੀ ਹਲਾਲ ਨਹੀਂ। ਕੌਣ ਜਵਾਬ ਦੇਵੇ ਇਸ ਗੱਲ ਦਾ? ਕਿਰਪਾਨ ਵੀ ਚੱਲੇ, ਖੂਨ ਵੀ ਵਹੇ, ਕਤਲ ਵੀ ਹੋਵੇ, ਬੰਦਾ ਵੀ ਮਰੇ, ਬਸ ਇਹ ਕਤਲ ਹਲਾਲ ਹੋ। ਮੁਸਕਰਾ ਕੇ ਮੇਰੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਬਿਲਕੁਲ ਹੋ ਸਕਦਾ ਹੈ। ਪੀਰ ਜੀ ਸੁਣੋ ਤਾਂ ਸਹੀ, ਮੈਂ ਇਹ ਹਲਾਲ ਕਰਨ ਦਾ ਤਰੀਕਾ ਤੁਹਾਨੂੰ ਦੱਸਦਾ। ਮਹੱਲਾ ਪਹਿਲਾ, ਸੱਚ ਕੀ ਕਾਤੀ। ਕਾਤੀ ਦਾ ਭਾਵ ਹੁੰਦਾ ਹੈ ਖੰਜਰ ਜਾਂ ਤਲਵਾਰ। ਇਹਨੂੰ ਸੰਸਕ੍ਰਿਤ ਚੋਂ ਲਈਏ, ਇਹਦਾ ਅਰਥ ਕੈਂਚੀ ਵੀ ਹੈ, ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੇ ਧੂੜ। ਇੱਥੇ ਇਹਦਾ ਅਰਥ ਹੈ ਖੰਜਰ ਜਾਂ ਤਲਵਾਰ। ਸੱਚ ਕੀ ਕਾਤੀ, ਇੱਕ ਤਲਵਾਰ ਤਿਆਰ ਕਰਨੀ ਹੈ। ਸੱਚ ਸਭ ਸਾਰ, ਸਾਰ ਕਿਹਾ ਜਾਂਦਾ ਲੋਹੇ ਨੂੰ, ਜਿਹਦਾ ਸਾਰਾ ਲੋਹਾ ਸੱਚ ਦਾ ਹੋਵੇ। ਕਿ ਤੁਸੀਂ ਸੱਚ ਦਾ ਲੋਹਾ ਲੈਣਾ ਹੈ, ਉਹਦੀ ਇੱਕ ਤਲਵਾਰ ਤਿਆਰ ਕਰਨੀ। ਫਿਰ ਘਾਲਤ ਤਿਸ ਕੀ ਅੱਪਰ ਅਪਾਰ, ਫਿਰ ਬੜੇ ਪਿਆਰ ਦੇ ਨਾਲ ਉਹਦੀ ਯਾਦ 'ਚ ਜੁੜਿਆ ਉਸ ਤਲਵਾਰ ਨੂੰ ਤਿਆਰ ਕਰਨਾ ਹੈ, ਸੱਚ ਦੀ ਤਲਵਾਰ। ਫਿਰ ਸ਼ਬਦੇ ਸਾਣ ਰਖਾਈ ਲਾਏ। ਸਾਣ ਤੇ ਤਿੱਖੀ ਕਿਵੇਂ ਕਰਨੀ ਹੈ? ਸ਼ਬਦ ਦੀ ਸਾਣ ਤੇ ਸੱਚ ਦੀ ਤਲਵਾਰ ਲਾਉਣੀ, ਉਹਨੂੰ ਤਿੱਖਾ ਕਰਨਾ ਹੈ। ਤੁਸੀਂ ਸੱਚ ਦਾ ਲੋਹਾ ਲੈ ਲਿਆ, ਪਿਆਰ ਦੀ ਤਲਵਾਰ ਤਿਆਰ ਕਰ ਲਈ, ਸ਼ਬਦ ਦੇ ਨਾਲ ਤਿੱਖੀ ਕਰ ਲਈ। ਰੱਖਣੀ ਕਿੱਥੇ ਹੈ? ਗੁਣ ਕੇ ਥੈਕੇ ਵਿੱਚ ਸਮਾਏ। ਪਾਕ ਪੱਟਨ ਦੀ ਭਾਸ਼ਾ 'ਚ ਥੈਕਾ ਮਿਆਨ ਨੂੰ ਕਿਹਾ ਜਾਂਦਾ। ਗੁਣ ਕੇ ਥੈਕੇ ਵਿੱਚ ਸਮਾਏ, ਉਹਨੂੰ ਗੁਣਾਂ ਦੇ ਮਿਆਨ 'ਚ ਪਾ ਲੈਣਾ। ਤਿਸ ਕਾ ਕੁੱਠਾ ਹੋਵੇ ਛੇਕ। ਪੀਰ ਜੀ, ਫਿਰ ਉਸ ਸ਼ਬਦ ਦੀ ਤਲਵਾਰ ਦਾ ਵਾਰ ਕਰਿਓ ਬੰਦੇ ਤੇ, ਲੱਭ ਲਹੂ ਨਿਕੱਥਾ ਵੇਖ, ਤੁਹਾਡੇ ਸਾਹਮਣੇ ਹੀ ਬੰਦੇ ਦੇ ਵਿੱਚੋਂ ਵਿਕਾਰਾਂ ਦਾ ਲਹੂ ਨਿਕਲ ਜਾਵੇਗਾ ਤੇ ਕਤਲ ਹਲਾਲ ਹੋਵੇਗਾ।
ਇਹ ਕਤਲ ਹਲਾਲ ਹੋ ਜਾਵੇਗਾ, ਕਿਉਂਕਿ ਵਿਕਾਰਾਂ ਦਾ ਲਹੂ ਨਿਕਲ ਜਾਵੇਗਾ, ਬੇਈਮਾਨੀਆਂ ਦਾ ਲਹੂ ਨਿਕਲ ਜਾਵੇਗਾ ਸ਼ਬਦ ਦੀ ਸੱਚ ਦੀ ਤਲਵਾਰ ਦੇ ਨਾਲ, ਜਿਹਦੇ ਤੇ ਸੱਚ ਦਾ ਵਾਰ ਹੋ ਗਿਆ। ਅਗਲੀ ਗੱਲ ਫਿਰ ਬੜੀ ਪਿਆਰੀ ਹੈ, ਨਾਲੇ ਥੋੜ੍ਹੀ ਜਿਹੀ ਅੱਜ ਦੇ ਸਮੇਂ ਦੀ ਗੱਲ ਵੀ ਕਰ ਲਈਏ, ਕਿਉਂਕਿ ਬਾਬਰ ਤੋਂ ਪਹਿਲਾਂ ਵੀ ਚੰਗੇਜ਼ ਖਾਨ ਵਰਗੇ ਬੜੇ ਜ਼ਾਲਮ ਹੋ ਚੁੱਕੇ ਨੇ, ਪਰ ਗੁਰੂ ਨਾਨਕ ਸਾਹਿਬ ਨੇ ਸਮੇਂ ਦੀ ਗੱਲ ਜ਼ਰੂਰ ਕੀਤੀ ਹੈ। ਥੋੜ੍ਹੀ ਥੋੜ੍ਹੀ ਸਮੇਂ ਦੀ ਗੱਲ ਵੀ ਕਰੀਏ। ਅਗਲਾ ਸਵਾਲ ਪੀਰ ਜੀ ਦਾ ਬੜਾ ਪਿਆਰਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇਸ ਦਾ ਜਵਾਬ ਵੀ ਦਿੱਤਾ। ਉਹ ਸਵਾਲ ਹੈ, ਬੇੜਾ ਬੰਧ ਨ ਸਕਈ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ, ਹੱਥ ਨਾ ਲਾਈ ਕਸੁੰਭੜੇ ਜਲ ਜਾਸੀ ਢੋਲਾ। ਕਹਿੰਦੇ ਕਿ ਜਿਹੜੀ ਬੰਧਨ ਦੀ ਵੇਲਾ ਹੈ ਨਾ, ਜਿਹੜੀ ਬੰਨ੍ਹਣ ਵਾਲਾ ਰੱਸਾ ਹੈ, ਉਹ ਮਨ ਦੇ ਬੇੜੇ ਨੂੰ ਨਹੀਂ ਬੰਨ੍ਹ ਸਕਦੀ, ਕਿਉਂਕਿ ਜਦੋਂ ਵਿਕਾਰਾਂ ਦੇ ਸਮੁੰਦਰ 'ਚ ਵੱਡੀਆਂ ਵੱਡੀਆਂ ਛੱਲਾਂ ਪੈਦੀਆਂ ਹੁੰਦੀਆਂ ਨੇ ਨਾ, ਮਨ ਦਾ ਬੇੜਾ ਡੋਲ ਜਾਂਦਾ ਹੈ। ਤੇ ਫਿਰ ਪਤਾ ਨਹੀਂ ਲੱਗਦਾ ਕਿ ਮਜੀਠੀ ਰੰਗ ਕਿਹੜਾ ਹੈ ਤੇ ਕਸੁੰਭੜਾ ਰੰਗ ਕਿਹੜਾ ਹੈ। ਅਸੀਂ ਕਸੁੰਭੜੇ ਤੋਂ ਪ੍ਰਭਾਵਿਤ ਹੋ ਜਾਂਦੇ ਹਾਂ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜਵਾਬ, ਕਹਿੰਦੇ, ਮੈਂ ਤੁਹਾਨੂੰ ਦੱਸਦਾ ਕਿ ਬੇੜਾ ਠੱਲ੍ਹਣਾ ਕਿਵੇਂ। ਜਪ ਤਪ ਕਾ ਬੰਧ ਬੇੜਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਉਛਲੇ, ਐਸਾ ਪੰਥ ਸੁਹੇਲਾ। ਤੇਰਾ ਇੱਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦਾ ਰੰਗ ਢੋਲਾ। ਬਸ ਆਹੀ ਦੋ ਖੇਡਾਂ 'ਚ ਦੋ ਰੰਗ ਹੀ ਨੇ ਸੰਸਾਰ ਤੇ। ਇੱਕ ਮਟੀਰੀਅਲਿਜ਼ਮ ਦਾ ਹੈ, ਜਿਸ ਨੂੰ ਪਾਤਸ਼ਾਹ ਕਹਿੰਦੇ ਲਿਵ ਧਾਤ ਦੋਇ ਰਾਹ ਹੈ। ਇੱਕ ਉਹ ਰੰਗ ਹੈ ਜਿਹੜਾ ਕਾਇਆ ਰੰਗਣ ਜੇ ਥੀਏ ਪਿਆਰੇ ਪਾਈਏ ਨਾਉ ਮਜੀਠ। ਇੱਕ ਉਹ ਰੰਗ ਹੈ ਕਿ ਕੱਚਾ ਰੰਗ ਕਸੁੰਭ ਕਾ ਥੋਰੜਿਆ ਦਿਨ ਚਾਰ ਜੀ। ਇੱਕ ਪਦਾਰਥਵਾਦ ਦਾ ਰੰਗ ਹੈ, ਇੱਕ ਰੂਹਾਨੀਅਤ ਦਾ ਰੰਗ ਹੈ। ਤੇ ਜਿਨ੍ਹਾਂ ਨੂੰ ਰੂਹਾਨੀਅਤ ਦਾ ਰੰਗ ਲੱਗ ਜਾਂਦਾ ਹੈ, ਉਹ ਫਿਰ ਕੇਵਲ ਤੇ ਕੇਵਲ ਇਸ ਵਿਕਾਰਾਂ ਦੇ ਸਾਗਰ ਦੇ ਵਿੱਚੋਂ ਹੀ ਨਹੀਂ ਤਰਦੇ, ਉਹ ਫਿਰ ਦੁਨਿਆਵੀ ਸਾਗਰਾਂ ਦੇ ਵੀ ਮੂੰਹ ਮੋੜ ਦਿੰਦੇ। ਉਹ ਇਤਿਹਾਸ ਦੇ ਵਿੱਚ ਇੱਕ ਆਪਣਾ ਨਾਮਣਾ ਪੈਦਾ ਕਰਦੇ ਨੇ।